ਰਾਮਕਲੀ ਮਹੱਲਾ ਪੰਜਵਾਂ। ਰਾਗ ਰਾਮਕਲੀ ਵਿੱਚ ਉਚਾਰਨ ਕੀਤੀ ਹੋਈ ਇਹ ਧੰਨ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ। ਰਤਨ ਜਵੇਹਰ ਨਾਮ। ਪਿਆਰੇ ਪ੍ਰਭੂ ਦਾ ਖਜ਼ਾਨਾ ਐਸਾ ਹੈ ਜਿਸ ਵਿੱਚ ਉਸ ਦਾ ਨਾਮ ਹੀ ਰਤਨ ਹੈ ਅਤੇ ਜਵਾਹਰਾਤ ਹਨ। ਸਤ ਸੰਤੋਖ ਗਿਆਨ। ਉਸ ਵਿੱਚ ਸਤ ਸੰਤੋਖ ਅਤੇ ਉੱਚੇ ਆਤਮਿਕ ਜੀਵਨ ਦੀ ਸੂਝ ਕੀਮਤੀ ਪਦਾਰਥ ਹਨ। ਸੂਖ ਸਹਿਜ ਦਇਆ ਕਾ ਪੋਤਾ। ਉਹ ਖਜ਼ਾਨਾ ਸੁਖ ਆਤਮਿਕ ਅਡੋਲਤਾ ਅਤੇ ਦਇਆ ਦਾ ਸੋਮਾ ਹੈ। ਹਰ ਭਗਤਾਂ ਹਵਾਲੇ ਹੋਤਾ। ਪਰ ਉਹ ਖਜ਼ਾਨਾ ਪਰਮਾਤਮਾ ਦੇ ਭਗਤਾਂ ਦੇ ਸਪੁਰਦ ਹੋਇਆ ਹੋਇਆ ਹੈ। ਮੇਰੇ RAM ਕੋ ਭੰਡਾਰ। ਖਾਤ ਖਰਚ ਕਛ ਤੋਟ ਨ ਆਵੈ, ਅੰਤ ਨਹੀਂ ਹਰ ਪਾਰਾਵਾਰ। ਰਹਾਉ। ਹੇ ਭਾਈ, ਪਿਆਰੇ ਪ੍ਰਭੂ ਦਾ ਖਜ਼ਾਨਾ ਐਸਾ ਹੈ ਕਿ ਉਸ ਨੂੰ ਆਪ ਵਰਤਿਆਂ ਅਤੇ ਹੋਰਨਾਂ ਨੂੰ ਵੰਡਦਿਆਂ ਉਸ ਵਿੱਚ ਕਮੀ ਨਹੀਂ ਆਉਂਦੀ। ਉਸ ਪਰਮਾਤਮਾ ਦੇ ਖਜ਼ਾਨੇ ਦਾ ਅੰਤ ਨਹੀਂ ਲੱਭਦਾ, ਉਸ ਦੀ ਹਸਤੀ ਦਾ ਉਰਲਾ ਪਰਲਾ ਬੰਨਾ ਨਹੀਂ ਲੱਭਦਾ। ਕੀਰਤਨ ਨਿਰਮੋਲਕ ਹੀਰਾ। ਹੇ ਭਾਈ, ਪਿਆਰੇ ਪ੍ਰਭੂ ਦਾ ਖਜ਼ਾਨਾ ਐਸਾ ਹੈ ਜਿਸ ਵਿੱਚ ਉਸ ਦਾ ਕੀਰਤਨ ਇੱਕ ਅਜਿਹਾ ਹੀਰਾ ਹੈ ਜਿਸ ਦਾ ਮੁੱਲ ਨਹੀਂ ਪੈ ਸਕਦਾ। ਆਨੰਦ ਗੁਣੀ ਗਹੀਰਾ। ਉਸ ਕੀਰਤਨ ਦੀ ਬਰਕਤ ਨਾਲ ਗੁਣਾਂ ਦੇ ਮਾਲਕ ਸਮੁੰਦਰ ਪ੍ਰਭੂ ਦੇ ਮਿਲਾਪ ਦਾ ਆਨੰਦ ਪ੍ਰਾਪਤ ਹੁੰਦਾ ਹੈ। ਅਨਹਦ ਬਾਣੀ ਪੂੰਜੀ। ਕੀਰਤਨ ਦੀ ਬਰਕਤ ਨਾਲ ਪੈਦਾ ਹੋਈ ਇੱਕ ਰਾਸ ਜਾਰੀ ਰਹਿਣ ਵਾਲੀ ਸਿਲਸਿਲਾ ਦੀ ਰੋਂ ਉਸ ਖਜ਼ਾਨੇ ਵਿੱਚ ਮਨੁੱਖ ਲਈ ਸਰਮਾਇਆ ਹੈ। ਸੰਤਨ ਹੱਥ ਰਾਖੀ ਕੁੰਜੀ। ਪਰ ਪਰਮਾਤਮਾ ਨੇ ਇਸ ਖਜ਼ਾਨੇ ਦੀ ਕੁੰਜੀ ਸੰਤਾਂ ਦੇ ਹੱਥ ਵਿੱਚ ਰੱਖੀ ਹੋਈ ਹੈ।
ਸੁਨ ਸਮਾਧ ਗੁਫਾ ਤਹਿ ਆਸਨ। ਹੇ ਭਾਈ, ਜਿਸ ਹਿਰਦੇ ਘਰ ਵਿੱਚ ਉਹ ਖਜ਼ਾਨਾ ਆ ਵਸਦਾ ਹੈ, ਉੱਥੇ ਐਸੀ ਸਮਾਧੀ ਬਣੀ ਰਹਿੰਦੀ ਹੈ ਜਿਸ ਵਿੱਚ ਕੋਈ ਮਾਇਕ ਫੁਰਨਾ ਨਹੀਂ ਉੱਠਦਾ। ਕੇਵਲ ਬ੍ਰਹਮ ਪੂਰਨ ਤਹਿ ਬਾਸਨ। ਪਹਾੜਾਂ ਦੀਆਂ ਕੰਦਰਾਂ ਦੇ ਥਾਂ ਉਸ ਹਿਰਦੇ ਗੁਫਾ ਵਿੱਚ ਮਨੁੱਖ ਦੀ ਸੁਰਤੀ ਟਿਕੀ ਰਹਿੰਦੀ ਹੈ। ਉਸ ਹਿਰਦੇ ਘਰ ਵਿੱਚ ਸਿਰਫ ਪੂਰਨ ਪਰਮਾਤਮਾ ਦਾ ਨਿਵਾਸ ਬਣਿਆ ਰਹਿੰਦਾ ਹੈ। ਭਗਤ ਸੰਗ ਪ੍ਰਭ ਗੋਸ਼ਟ ਕਰਤ। ਜਿਸ ਭਗਤ ਦੇ ਹਿਰਦੇ ਵਿੱਚ ਉਹ ਖਜ਼ਾਨਾ ਪ੍ਰਗਟ ਹੋ ਪੈਂਦਾ ਹੈ, ਉਸ ਭਗਤ ਨਾਲ ਪ੍ਰਭੂ ਮਿਲਾਪ ਬਣਾ ਲੈਂਦਾ ਹੈ। ਤੈ ਹਰਖ ਨਾ ਸੋਗ ਨਾ ਜਨਮ ਨਾ ਮਰਤ। ਉਸ ਹਿਰਦੇ ਵਿੱਚ ਖੁਸ਼ੀ ਗਮੀ, ਜਨਮ ਮਰਨ ਦੇ ਗੇੜ ਦਾ ਡਰ ਦਾ ਕੋਈ ਅਸਰ ਨਹੀਂ ਹੁੰਦਾ।
ਕਰ ਕਿਰਪਾ ਜਿਸ ਆਪ ਦਿਵਾਇਆ, ਸਾਧ ਸੰਗ ਤਿਨ ਹਰ ਧਨ ਪਾਇਆ। ਹੇ ਭਾਈ, ਸਿਰਫ ਉਸ ਮਨੁੱਖ ਨੇ ਗੁਰੂ ਦੀ ਸੰਗਤ ਵਿੱਚ ਰਹਿ ਕੇ ਉਹ ਨਾਮ ਧਨ ਲੱਭਾ ਹੈ ਜਿਸ ਨੂੰ ਪ੍ਰਭੂ ਨੇ ਆਪ ਕਿਰਪਾ ਕਰਕੇ ਇਹ ਧਨ ਦਿਵਾਇਆ ਹੈ। ਦਿਆਲ ਪੁਰਖ ਨਾਨਕ ਅਰਦਾਸ। ਹੇ ਦਇਆ ਦੇ ਸੋਮੇ ਅਕਾਲ ਪੁਰਖ, ਤੇਰੇ ਸੇਵਕ ਨਾਨਕ ਦੀ ਵੀ ਇਹੀ ਅਰਜ਼ੋਈ ਹੈ। ਹਰ ਮੇਰੀ ਵਰਤਨ ਹਰ ਮੇਰੀ ਰਾਸ। ਕਿ ਤੇਰਾ ਨਾਮ ਮੇਰਾ ਸਰਮਾਇਆ ਬਣਿਆ ਰਹੇ, ਤੇਰਾ ਨਾਮ ਮੇਰੀ ਹਰ ਵੇਲੇ ਦੀ ਵਰਤਣ ਵਾਲੀ ਸ਼ੈ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।